ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ। ਪਹੁੰਚ ਚੁੱਕੇ ਹਾਂ ਮੰਡੀ ਡੱਬਵਾਲੀ ਤੇ ਬਾਕੀ ਡਿਟੇਲ ਬਾਈ ਉਹਨਾਂ ਤੋਂ ਲਵਾਂ। ਰਿਕੁਐਸਟ ਕਰਾਂਗੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਜੋ ਨੋਟੀਫਿਕੇਸ਼ਨ ਸਾਹਿਬ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਾਕੀ ਡਿਟੇਲ ਲਵਾਂਗੇ ਬਾਈ ਤੋਂ, ਨਰਖ ਪਰਖ ਕਰਕੇ ਦੋ ਟਾਈਮ ਇੱਕ ਟਾਈਮ ਪਸ਼ੂ ਖਰੀਦਦਾਰੀ ਕਰਨੀ ਹੈ। ਤੇ ਕੋਕਾ ਪੀਸ ਬਾਈ ਬੰਨੀ ਬੈਠਾ ਨੀਲੀ ਰਾਵੀ ਦੇ ਵਿੱਚ। ਤੇ ਆਓ ਬਾਈ ਨਾਲ ਕਰੀਏ ਗੱਲਬਾਤ, ਕੀ ਇਹਨਾਂ ਸੂਆ ਤੇ ਕੀ ਦੁੱਧ ਵਾਰ ਰਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਹਾਂਜੀ ਹਾਂਜੀ, ਬੜੇ ਵਧੀਆ ਜੀ।
ਚਲੋ ਵਧੀਆ। ਤੇ ਮੰਡੀ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ, ਕਈ ਵੀਰਾਂ ਦੇ ਮੰਡੀਆਂ ਬੰਦ ਹੋ ਗਈਆਂ, ਮੰਡੀ ਦੇ ਸਗੋਂ ਹੀ ਵੇਖੋ ਕਿ ਕਿੰਨਾ ਮਾਲ ਆ।
ਨਹੀਂ ਨਹੀਂ, ਮੰਡੀ ਲੱਗੀ ਹੈ ਜੀ, ਮੰਡੀ ਲੱਗੀ ਹੈ ਜੀ, ਬੜਾ ਮਾਲ ਹੈ ਜੀ।
ਹਾਂਜੀ ਆ, ਤੇ ਸੌਦੇ ਚੱਲੀ ਜਾਂਦੇ ਆ, ਅਜੇ ਸੂਰਜ ਨਿਕਲਿਆ ਹੀ ਆ।
ਹਾਂਜੀ, ਬਹੁਤ ਸੌਦੇ ਹੋਈ ਜਾਂਦੇ ਜੀ। ਹਾਂਜੀ ਹਾਂਜੀ।
ਤੇ ਆਪ ਕਿਹੜੇ ਨਗਰ ਤੋਂ, ਕਿਹੜੇ ਪਿੰਡ ਤੋਂ?
ਆਪਣਾ ਹੀ ਮਲੋਟ ਏਰੀਆ ਜੀ, ਜ਼ਿਲ੍ਹਾ ਮੁਕਤਸਰ ਹੈ ਜੀ।
ਮਲੋਟ। ਤੇ ਨਾਮ ਕੀ?
ਨਾਂ ਭਿੰਦਾ ਜੀ।
ਠੀਕ ਆ, ਸੇਲ ਪਰਚੇਜ ਦਾ ਕਾਰੋਬਾਰ ਹੈ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਕੀ ਹੈ?
ਬਾਹਠ ਅੱਠ ਸੌ ਪੰਜ ਜੀ, ਡਬਲ ਜ਼ੀਰੋ ਅਠਾਨਵੇਂ ਨੌ ਜੀ।
ਠੀਕ ਹੈ ਜੀ, ਠੀਕ ਆ। ਮਈਆਂ ਦਾ ਕੰਮ ਕਰਦੇ ਤੇ ਗਾਈਆਂ ਦਾ ਵੀ?
ਨਹੀਂ ਨਹੀਂ, ਮਈਆਂ ਦਾ ਇਕੱਲਾ ਹੀ, ਮਈਆਂ ਦਾ ਜੀ।
ਠੀਕ ਆ, ਜਦੋਂ ਮਰਜ਼ੀ ਕੋਈ ਆਪਣੀ ਖਰੀਦਦਾਰੀ ਕਰ ਸਕਦਾ ਘਰੇ ਆ ਕੇ।
ਹਾਂਜੀ ਹਾਂਜੀ। ਹਾਂ, ਦਸ ਮਈਆਂ ਖੜੀਆਂ ਹੁੰਦੀਆਂ ਚੌਵੀ ਘੰਟੇ ਜੀ।
ਠੀਕ ਆ, ਫੋਨ ਨੰਬਰ ਦੁਬਾਰਾ ਬੋਲ ਦਿਓ ਜੀ।
ਹਾਂਜੀ ਹਾਂਜੀ। ਬਾਹਠ ਅੱਠ ਸੌ ਪੰਜ ਜੀ, ਡਬਲ ਜ਼ੀਰੋ ਅਠਾਨਵੇਂ ਨੌ ਜੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਮੈਂ ਦੀ ਡਿਟੇਲ ਦਈਏ?
ਇਹ ਮੱਝ ਹੁਣ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂਣ ਵਾਲੀ ਹੈ। ਕਿੰਨਾ ਕੁ ਦੁੱਧ ਭਰਦੀ ਰਹੀ ਹੈ?
ਦੁੱਧ ਸੋਲਾਂ ਕਿਲੋ ਦਿੰਦੀ ਰਹੀ ਹੈ ਜੀ।
ਠੀਕ ਹੈ ਜੀ, ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਭਾਈ ਮਿੱਤਰੋ, ਚੰਗੀ ਸੋਹਣੀ ਹੈ, ਤੀਜਾ ਸੂਆ ਬਾਈ ਕਹਿੰਦਾ ਸੂਣ ਵਾਲੀ ਹੈ। ਨੀਲੀ ਰਾਵੀ ਜੋ ਪਾਕ ਫਿਰੋਜ਼ਪੁਰੀ ਮੈਂ ਆ ਗਈ ਹੈ। ਠੀਕ ਹੈ, ਮਲੋਟ ਤੇ ਫਿਰੋਜ਼ਪੁਰ ਮੁਕਤਸਰ ਦਾ ਏਰੀਆ। ਸਭ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਏ, ਬਿੱਲੀ ਮਣ ਕੇ ਆਖੇ।
ਪਿਓਰ ਜੀ, ਪਿਓਰ ਜੀ। ਆਏ ਓਏ ਅਰੇ ਜੀ ਕਹਿੰਦਾ ਕਾਲੇ ਚੋਰੀ ਜੁੜਨਾ ਕਾਲੇ ਜਦ ਮੈਂ ਦੋਨੇ ਟੋਕੇ ਪਾਉਂਦਾ।
ਬਾਕੀ ਟੀਕਾ ਵੀ ਚੰਗਾ ਲੱਗਾ ਸੀਮਨ ਅਰਜਨ ਕੁੰਗੜ ਦਾ ਬਾਈ ਕਹਿੰਦਾ, ਅਰਜਨ ਕੁੰਗੜ ਤੋਂ ਗਾਂ ਬਾਈ ਗੱਭਣ।
ਹਾਂਜੀ ਹਾਂਜੀ, ਅਰਜਨ ਤੋਂ
ਠੀਕ ਆ। ਤੇ ਕਿੰਨਾ ਕੁ ਟਾਈਮ ਰਹਿ ਗਿਆ ਡਿਲੀਵਰੀ 'ਚ?
ਹਫਤਾ ਲੈ ਜੂਗੇ ਜੀ।
ਠੀਕ ਆ ਜੀ। ਸੋਹਣੀ ਏ ਕਰਮਾਂ ਵਾਲੀ, ਜਿੰਨੀ ਬਣਦੀ ਲਵੀ, ਗੱਲ ਆਖਣ ਦੀ ਨਹੀਂ।
ਬਹੁਤ ਚੰਗੀ ਮੈਂ ਜੀ।
ਤੇ ਬਾਈ ਕੀ ਫਿਰ ਇਹਦਾ ਲਾ ਦੇ ਕਰ ਦੇਣਾ ਆਪਾਂ?
ਇਹਦਾ ਮੁੱਲ ਕਰਦੇ ਜੀ ਇੱਕ ਚਾਲੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਇੱਕ ਤੀਹ ਦੀ ਦੇ ਦਾਂਗੇ।
ਹਾਂ ਨਾ, ਇੱਕ ਤੀਹ ਦੀ ਦੇ ਦਾਂਗੇ ਜੀ। ਹਾਂਜੀ।
ਲਓ ਭਾਈ ਮਿੱਤਰੋ, ਥਾਂ ਥੂੰ ਚੈੱਕ ਕਰ ਸਕਦੇ ਜੀ। ਠੀਕ ਹੈ, ਸਾਰੇ ਪੂਰੇ ਵਧੀਆ ਸੋਹਣੀ ਹੈ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।